ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਮਾਤਾ ਜੀ, ਰਾਹ ਛੱਡ ਕੇ ਬੈਠਦੇ ਚਲੋ ਨਾ ਲੰਘਣ ਨੂੰ। ਮਾਤਾ ਆ ਜਾ ਇੱਧਰ ਨੂੰ। ਇੱਧਰ ਹੈਗੀ ਜਗ੍ਹਾ ਭਾਈ।
ਤੇਰਾ ਜੀ ਮੈਂ ਦੇਖ ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦੇਖ ਦੇਖ ਜੀਵਾ, ਦਰਸ਼ਨ ਦੇਖ ਦੇਖ ਜੀਵਾ। ਦੇਖ ਦੇਖ ਜੀਵਾ, ਦਰਸ਼ਨ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਕਿੱਦਾਂ ਭਾਜੀ? ਬਹੁਤ ਵਧੀਆ, ਤੁਸੀਂ ਸੁਣਾਓ?
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਦੇਖ ਦੇਖ ਜੀਵਾਂ। ਦਰਸ਼ਨ ਸਤਿਗੁਰ ਤੇਰਾ ਜੀ ਦੇਖ ਦੇਖ ਜੀਵਾਂ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਸਰ ਦੀਨ ਦਿਆਲ ਨ ਤੁਮ ਸਰ।
ਸਤਿ ਯਾਰ ਕਿਆ ਕੀਜੈ ਦਰਸ਼ਨ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਸਤਿਗੁਰ ਤੇਰਾ ਜੀ ਦੇਖ ਦੇਖ ਜੀਵਾਂ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਜਨ ਕੋ ਪੂਰਨ ਦੀਜੈ ਦਰਸ਼ਨ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾਂ। ਦਰਸ਼ਨ ਸਤਿਗੁਰ ਤੇਰਾ ਜੀ ਦੇਖ ਦੇਖ ਜੀਵਾਂ।
ਹੋ ਬਲ ਬਲ ਜਾਉ ਰਮਈਆ ਕਾਰਨੇ, ਹੋ ਬਲ ਬਲ ਜਾਉ ਰਮਈਆ ਕਾਰਨੇ।
ਬਲ ਬਲ ਜਾਓ ਰਮਈਆ ਕਾਰਨੇ, ਬਲ ਬਲ
ਇੱਥੇ ਬਿਠਾ ਦਿਓ ਸਾਹਮਣੇ।
ਬਲ ਬੋਲ ਜੀ ਦੇ ਦੇਖ ਜੀਵਾਂ।
ਕਾਰਨ ਕਵਨੇ ਬੋਲ ਦਰਸ਼ਨ ਦੇਖ ਦੇਖ
ਦਰਸ਼ਨ ਸਤਿਗੁਰ ਤੇਰਾ ਜੀ,
ਤੇਰਾ ਜੀ ਮੈਂ ਦੇਖ
ਭਾਜੀ ਮਸ ਫਟਾਫਟ ਮੱਥਾ ਟੇਕ ਲਓ, ਚਾਹ ਪੀਣੀ ਬਾਬਿਆਂ ਨੇ, ਚਾਹ ਪੀਣੀ ਬਾਬਿਆਂ ਨੇ ਪੀ ਉੱਥੇ।
ਦਰਸ਼ਨ ਸਤਿਗੁਰ ਤੇਰਾ ਜੀ ਦੇਖ ਦੇਖ ਜੀਵਾਂ। ਦਰਸ਼ਨ ਸਤਿਗੁਰ ਤੇਰਾ ਜੀ ਦੇਖ ਦੇਖ ਜੀਵਾਂ।
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ
ਅਮਰੀਕਾ ਭੰਡਾਰਾ ਆ ਗਿਆ ਬਾਬਿਆਂ
ਪਤਾ ਮੈਨੂੰ ਪਤਾ।
ਮਾਧੋ।
ਜਨਮ ਵਿਛੜੇ ਥੇ ਮਾਧੋ, ਜਨਮ ਵਿਛੜੇ ਥੇ ਮਾਧੋ।
ਬਹੁਤ ਜਨਮ ਵਿਛਰੇ ਇਹੋ ਜਨਮ ਤੁਹਾਰੇ।
ਪਤਾ ਮੈਨੂੰ ਪਤਾ ਪਤਾ ਮੈਨੂੰ ਭਾਜੀ।